ਰਾਜਵੀਰ ਜਵੰਦੇ ਦੇ ਗੁਆਂਢੀਆਂ ਨੇ ਅਜਿਹੀਆਂ ਗੱਲਾਂ ਕੀਤੀਆਂ ਸਿੱਧੀਆਂ ਤੇ ਸਪਸ਼ਟ। ਰਾਜਵੀਰ ਜਵੰਦਾ ਕਿਉਂ ਇਸ ਜਿਹੜੀਆਂ ਰੇਸਾਂ ਦੇ ਵਿੱਚ ਪੈ ਗਿਆ? ਰਾਜਵੀਰ ਜਵੰਦੇ ਦੇ ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ ਸਿੱਧੀਆਂ ਤੇ ਸਪਸ਼ਟ ਗੱਲਾਂ ਸੁਣ ਕੇ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਦੇਹ ਸੰਸਕਾਰ ਤੋਂ ਬਾਅਦ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਰਾਜਵੀਰ ਜਵੰਦਾ ਇਸ ਦੁਨੀਆ ਤੋਂ ਗਿਆ, ਮਾਂ ਪਿਓ ਵਿਰਲਾਪ ਕਰ ਰਿਹਾ, ਚਾਹੁਣ ਵਾਲੇ ਵਿਰਲਾਪ ਕਰ ਰਹੇ ਆ। ਬਹੁਤ ਸਾਰੇ ਲੋਕ ਆ ਜਿਹੜੇ ਦੋਸ਼ ਦੇ ਰਹੇ ਆ, ਕੋਈ ਸਰਕਾਰ ਨੂੰ ਦੇ ਰਿਹਾ, ਕੋਈ ਗਊ ਰੱਖਿਆ ਦਲ ਨੂੰ ਦੇ ਰਿਹਾ, ਕੋਈ ਜਵੰਦੇ ਨੂੰ ਹੀ ਆਖ ਰਿਹਾ ਕਿ ਉਸਨੇ ਲਾਪਰਵਾਹੀ ਕੀਤੀ, ਉਸ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਸ਼ੌਂਕ ਹੀ ਮੁਸੀਬਤ ਬਣ ਗਿਆ। ਕੋਈ ਕੁਝ ਕਹਿ ਰਿਹਾ ਤੇ ਕੋਈ ਫੋਰਟਿਸ ਹਸਪਤਾਲ ਨੂੰ ਜਿਹੜਾ ਸਵਾਲਾਂ ਦੇ ਵਿੱਚ ਖੜਾ ਕਰ ਰਿਹਾ। ਸੋ ਰਾਜਵੀਰ ਜਵੰਦੇ ਦੇ ਪਿੰਡ ਦੇ ਤੇ ਉਹਨਾਂ ਦੇ ਖਾਸ ਕਰਕੇ ਗੁਆਂਢੀਆਂ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ, ਉਹਨਾਂ ਗੱਲਾਂ ਨੂੰ ਲੈ ਕੇ ਇੱਕ ਨਵੀਂ ਜਿਹੜੀ ਚਰਚਾ ਛਿੜ ਗਈ ਆ। ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਰਾਜਵੀਰ ਜਵੰਦਾ, ਇਹਦੇ ਮਾਂ-ਬਾਪ, ਤਿੰਨ ਭਰਾ ਤੇ ਰਾਜਵੀਰ ਜਵੰਦੇ ਦਾ ਪਿਤਾ ਵੀ ਇੰਸਪੈਕਟਰ ਸੀ, ਪੁਲਿਸ ਦੇ ਵਿੱਚ ਲੱਗਾ ਹੋਇਆ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਜਵੀਰ ਜਵੰਦਾ ਵੀ ਪੁਲਿਸ ਦੇ ਵਿੱਚ ਜੁਆਇਨ ਕਰ ਜਾਂਦਾ ਤੇ ਨੌਂ ਸਾਲ ਨੌਕਰੀ ਕਰਨ ਤੋਂ ਬਾਅਦ ਵੀਹ ਸੌ ਵੀਹ ਦੇ ਵਿੱਚ ਉਹ ਰਿਟਾਇਰਮੈਂਟ ਲੈ ਲੈਂਦਾ। ਜਵੰਦੇ ਦੇ ਪਿਤਾ ਹਰੀ ਤਿੰਨ ਭਰਾ ਤੇ ਵਧੀਆ ਰਿਚ ਫੈਮਿਲੀ ਸੀ। ਦਸ ਦਸ ਬਾਰਾਂ ਬਾਰਾਂ ਕਿੱਲੇ ਜ਼ਮੀਨ ਆਉਂਦੀ ਸੀ ਤੇ ਵੈਲ ਸੈਟਲਡ ਪਰਿਵਾਰ ਸੀ ਰਾਜਵੀਰ ਜਵੰਦੇ ਦੇ ਬਾਪ ਹਰਿਆਂ ਦਾ। ਸੋ ਜਵੰਦਾ ਵੀ ਚੰਗਾ ਘਰ-ਬਾਰ, ਪਿਓ ਨੌਕਰੀ ਤੇ ਸੀ, ਜ਼ਮੀਨ ਵੀ ਸੀਗੀ, ਪੜ੍ਹਨ ਚ ਲਾਇਕ ਸੀ, ਹਰ ਇੱਕ ਦੀ ਇੱਜ਼ਤ ਕਰਦਾ ਸੀ। ਜਦੋਂ ਕੋਈ ਸਾਂਝਾ ਕੰਮ ਹੁੰਦਾ ਸੀ ਉੱਥੇ, ਛੋਟਾ ਹੁੰਦਾ ਉੱਥੇ ਕੀਰਤਨ ਕਰਦਾ ਸੀ ਰਾਜਵੀਰ ਜਵੰਦਾ। ਰਾਜਵੀਰ ਜਵੰਦੇ ਦੀ ਮਾਤਾ ਦੋ ਹਜ਼ਾਰ ਵੀਹ ਤੱਕਰ ਪਿੰਡ ਦੀ ਸਰਪੰਚ ਵੀ ਰਹੀ ਹੈ। ਸੋ ਇਸ ਗੱਲ ਤੋਂ ਤੁਸੀਂ ਸਮਝ ਸਕਦੇ ਹੋ ਕਿ ਉਹ ਪਰਿਵਾਰ ਇੱਕ ਵਧੀਆ ਪਰਿਵਾਰ ਸੀ, ਜਿਹਦੀ ਪੂਰੀ ਇੱਜ਼ਤ ਤੇ ਪੂਰਾ ਸੰਸਕਾਰੀ ਪਰਿਵਾਰ ਸੀ। ਹੁਣ ਗੱਲ ਆਉਂਦੀ ਆ ਕਿ ਇਸ ਤਰੀਕੇ ਦੇ ਨਾਲ ਦੁਨੀਆ ਤੋਂ ਜਾਣ ਤੋਂ ਬਾਅਦ ਕੀ ਕੁਝ ਆਖ ਰਿਹਾ ਆਂਢ ਗੁਆਂਢ। ਜਿਵੇਂ ਸਾਰੇ ਰੋਸ ਕਰ ਰਹੇ ਆ ਕਿ ਇਹ ਜਿਹੇ ਗਾਵਾਂ ਜਿਹੜੀਆਂ ਇਹਨਾਂ ਨੂੰ ਅਵਾਰਾ ਨਹੀਂ ਛੱਡਣਾ ਚਾਹੀਦਾ ਸੀ, ਉਹਨਾਂ ਨੂੰ ਸਵਾਲਾਂ ਦੇ ਵਿੱਚ ਖੜੇ ਕਰ ਰਹੇ। ਉਸੇ ਤਰੀਕੇ ਦੇ ਨਾਲ ਪਿੰਡ ਦਾ ਆਂਢ ਗੁਆਂਢ ਵੀ ਕਹਿੰਦਾ ਕਿ ਇੰਨਾ ਨੇਕ ਤੇ ਇੰਨਾ ਵਧੀਆ ਇਨਸਾਨ, ਇਹਦਾ ਪਿਓ ਵੀ ਬੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕਦੇ ਕਿਸੇ ਨਾਲ ਉੱਚਾ ਨਹੀਂ ਬੋਲਿਆ, ਕੋਈ ਕਦੇ ਉਸਨੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਤੇ ਉਹਨੇ ਐਡਾ ਵੱਡਾ ਦੁੱਖਾਂ ਦਾ ਪਹਾੜ ਪਰਿਵਾਰ ਉੱਤੇ ਸੁੱਟ ਦਿੱਤਾ। ਉਹਨਾਂ ਨੇ ਆਖਿਆ ਕਿ ਜਦੋਂ ਪਿੰਡ ਦੇ ਵਿੱਚ ਆਉਂਦਾ ਸੀ, ਜਿਹੜਾ ਇਸ ਦੀ ਵੱਡੀ ਥਾਂ ਲੱਗਦਾ ਸੀ, ਉਸਦੇ ਪੈਰੀਂ ਹੱਥ ਬੱਚੇ।